ਛੱਬੀ ਤਰੀਕ ਦੀ ਰਾਤ ਜਦ ਪ੍ਰਸ਼ਾਸਨ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਜਾਂਦੀ ਆ ਕਿ ਹੜ੍ਹਾਂ ਦੀ ਜਿਹੜੀ ਆ ਉਹ ਮਾਰ ਪੈਣ ਜਾ ਰਹੀ ਆ, ਵੱਖ-ਵੱਖ ਜਗ੍ਹਾਵਾਂ ਤੋਂ ਪ੍ਰਸ਼ਾਸਨਿਕ ਅਧਿਕਾਰੀ ਉਹ ਅਨਾਉਂਸਮੈਂਟ ਕਰਦੇ ਨੇ, ਚਾਹੇ ਉਹ ਗੁਰਦੁਆਰਾ ਸਾਹਿਬ ਹੋਣ, ਪੁਲਿਸ ਦੀਆਂ ਗੱਡੀਆਂ ਹੋਣ ਜਾਂ ਫਿਰ ਸਪੀਕਰ, ਲਾਊਡ ਸਪੀਕਰ ਹੋਣ। ਤੇ ਜਦੋਂ ਵੀ ਇਹ ਅਨਾਉਂਸਮੈਂਟ ਜਿਹੜੀ ਆ ਉਹ ਲੋਕ ਸੁਣਦੇ ਨੇ ਤਾਂ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਡਰ ਆ ਜਾਂਦਾ। ਤੇ ਬਹੁਤ ਸਾਰੇ ਲੋਕ ਆਪਾਂ ਅਜਿਹੇ ਦੇਖੇ ਜੋ ਆਪਣਾ ਘਰ-ਬਾਰ ਨਹੀਂ ਛੱਡਣਾ ਚਾਹੁੰਦੇ, ਆਪਣੇ ਘਰਾਂ ਦੀਆਂ ਛੱਤਾਂ ਉੱਤੇ ਬੈਠ ਗਏ ਔਰ ਪ੍ਰਸ਼ਾਸਨ, ਸਮਾਜ ਸੇਵੀ ਸੰਸਥਾਵਾਂ ਘਰਾਂ 'ਚ ਫਸਿਆਂ ਨੂੰ ਜਾਂ ਤਾਂ ਉਹਨਾਂ ਦਾ ਰੈਸਕਿਊ ਕੀਤਾ ਗਿਆ ਜਾਂ ਫਿਰ ਉਹਨਾਂ ਨੂੰ ਖਾਣ ਪੀਣ ਦੀ ਜਿਹੜੀ ਹੀ ਰਸਦ ਮੁਹੱਈਆ ਕਰਾਈ ਗਈ। ਪਰ ਕੁਝ ਪਰਿਵਾਰ ਇੱਦਾਂ ਦੇ ਵੀ ਸੀ ਜਿਨ੍ਹਾਂ ਨੇ ਪੁਰਾਣੇ ਸੰਤਾਪ ਹੰਢਾਏ ਸੀ, ਪੁਰਾਣੇ ਦੁੱਖ ਉਹਨਾਂ ਦੇ ਜਿਹੜੇ ਸੀਗੇ ਉਹ ਅਜੇ ਵੀ ਅੱਲ੍ਹੜ ਸੀ। ਤੇ ਫਿਰ ਉਹ ਪਰਿਵਾਰਾਂ ਨੇ ਇਹ ਫੈਸਲਾ ਅਨਾਉਂਸਮੈਂਟ ਤੋਂ ਬਾਅਦ ਲਿਆ ਕਿ ਉਹ ਜਿਹੜਾ ਇੱਥੋਂ ਕੂਚ ਕਰ ਜਾਣਗੇ, ਆਪਣੇ ਘਰਾਂ ਨੂੰ ਛੱਡ ਦੇਣਗੇ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਦੇ ਵਾਸਤੇ ਜਿਹੜੀ ਆ ਜ਼ਿੰਦਗੀ ਆ। ਔਰ ਅੱਜ ਆਪਾਂ ਜੋ ਦਾਸਤਾਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਇੱਕ ਮੱਧ ਵਰਗੀ ਪਰਿਵਾਰ ਦੀ ਆ, ਜੋ ਪਰਿਵਾਰ ਸੜਕਾਂ ਤੇ ਜਾ ਕੇ ਟਰਾਲੀਆਂ ਦੇ ਮਗਰ ਲਮਕ ਕੇ ਰਾਸ਼ਨ ਨਹੀਂ ਲੈਂਦਾ, ਉਹ ਪਰਿਵਾਰ ਜੋ ਹਾਕਾਂ ਮਾਰ ਕੇ, ਲੋਕਾਂ ਨੂੰ ਆਵਾਜ਼ਾਂ ਮਾਰ ਕੇ ਆਪਣੇ ਪਸ਼ੂਆਂ ਲਈ ਚਾਰਾ ਨਹੀਂ ਲੈਂਦਾ। ਅੱਜ ਉਸ ਪਰਿਵਾਰ ਕੋਲ ਆਏ ਆ ਜਿਸ ਪਰਿਵਾਰ ਨੇ ਸੱਚਮੁੱਚ ਜਿਹੜੀ ਸੀਗੀ ਕਿਰਤ ਦੀ ਕਮਾਈ ਕੀਤੀ ਤੇ ਅੱਜ ਉਹ ਜਦੋਂ ਘਰ ਛੱਡ ਕੇ ਜਾਂਦੇ ਤਾਂ ਜਦੋਂ ਘਰੇ ਵਾਪਸ ਆਉਂਦੇ ਆ, ਜੇ ਗੱਲ ਕਰਦੇ ਆ ਅੱਜ ਦੀ, ਦੋ ਹਫ਼ਤੇ ਤੋਂ ਵਧੇਰੇ ਦਾ ਸਮਾਂ ਬੀਤ ਗਿਆ ਇਹਨਾਂ ਕੰਮਾਂ ਨੂੰ, ਤੇ ਅੱਜ ਜਦੋਂ ਵਾਪਸ ਆਪਣੇ ਘਰ ਵਿੱਚ ਆਉਂਦੇ ਆ ਤਾਂ ਉਹਨਾਂ ਦਾ ਜਿਹੜਾ ਕਮਰਾ ਰਹਿਣ ਬਸੇਰਾ ਸੀ ਜਿੱਥੇ ਉਹ ਰਹਿੰਦੇ ਆ, ਉਹ ਢਾਹ ਢੇਰੀ ਹੋ ਗਿਆ। ਤਸਵੀਰਾਂ 'ਚ ਉਹ ਜਗ੍ਹਾ ਵਿਖਾਉਂਦੇ ਆ ਜਿਸ ਜਗ੍ਹਾ ਦੇ ਉੱਤੇ ਹੜ੍ਹਾਂ ਤੋਂ ਪਹਿਲਾਂ ਇਹ ਰਹਿੰਦੇ ਸੀ। ਇਸ ਕਮਰੇ ਦੇ ਵਿੱਚ ਬਹੁਤ ਸਾਰੇ ਚਾਅ ਸੀ, ਬਹੁਤ ਸਾਰੀਆਂ ਖੁਸ਼ੀਆਂ ਸੀ। ਇਹ ਬਾਲੇ ਛੱਤ ਦਾ ਕਮਰਾ ਸੀ ਭਾਵੇਂ, ਪਰ ਇਹਨਾਂ ਲਈ ਸਾਰੀ ਜਹਾਨ ਸੀ, ਕਿਉਂਕਿ ਇਹ ਪਰਿਵਾਰ ਇਸੇ ਘਰ ਦੇ ਵਿੱਚ ਬੜੇ ਹੀ ਖੁਸ਼ੀ ਦੇ ਨਾਲ ਆਪਣੇ ਜੀਆਂ ਦੇ ਨਾਲ ਰਹਿੰਦਾ ਸੀ। ਔਰ ਜਦੋਂ ਇਹ ਪਰਿਵਾਰ ਅੱਜ ਇੱਥੇ ਪਹੁੰਚਿਆ ਤਾਂ ਇਹਨਾਂ ਨੇ ਇਹ ਦੇਖਿਆ ਕਿ ਜਿਹੜਾ ਕਮਰਾ ਇਹਨਾਂ ਦਾ ਚਾਵਾਂ ਨਾਲ ਬਣਾਇਆ ਗਿਆ ਜਿਹੜਾ ਘਰ ਸੀ, ਉਹ ਟੁੱਟ ਗਿਆ। ਕਮਰਾ ਹੀ ਨਹੀਂ ਟੁੱਟਾ, ਇਹਨਾਂ ਦੇ ਸੁਪਨੇ ਵੀ ਟੁੱਟ ਗਏ, ਅਰਮਾਨ ਟੁੱਟ ਗਏ, ਖੁਆਇਸ਼ਾਂ ਟੁੱਟ ਗਈਆਂ ਔਰ ਸੁਪਨੇ ਵੀ ਟੁੱਟ ਗਏ। ਸਾਡੇ ਨਾਲ ਮਾਤਾ ਜੀ ਨੇ, ਬਜ਼ੁਰਗ ਮਾਤਾ ਆ, ਜਿਨ੍ਹਾਂ ਨੇ ਤਾਂ ਪਹਿਲਾਂ ਹੁਣੇ ਦੱਸਿਆ ਸੀ ਸਾਨੂੰ ਕਿ ਇਹਨਾਂ ਨੇ ਅਠਾਸੀ ਵੀ ਵੇਖੀ। ਇਸੇ ਸੰਤਾਪ ਤੋਂ ਡਰਦੇ ਜਿਹੜਾ ਸੀਗਾ ਇਹ ਘਰ ਛੱਡ ਗਏ। ਪਹਿਲਾਂ ਤਾਂ ਮਾਤਾ ਜੀ ਤੋਂ ਜਾਣਦੇ ਆ। ਮਾਤਾ ਜੀ।
ਤੁਸੀਂ ਕਿਸ ਤਰੀਕੇ ਦੇ ਹਾਲਾਤ ਸੀ, ਘਰ ਘਰ ਕਿਉਂ ਛੱਡਣਾ ਪਿਆ ਤੁਹਾਨੂੰ?
ਘਰ ਇਸੇ ਕਰਕੇ ਪੁੱਤ, ਉਦੋਂ ਹੜ੍ਹ ਵੇਖਿਆ ਸੀ ਨਾ ਤੇ ਬੱਚੇ ਲੈ ਗਏ, ਉਦੋਂ ਵੀ ਬਚਾਏ ਸੀ ਤੇ ਮੈਂ ਕਿਹਾ ਹੁਣ ਵੀ ਮੇਰੇ ਬਚ ਜਾਣ ਤੇ ਕੋਈ ਨਹੀਂ ਆ। ਤੇ ਮੁੜ ਕੇ ਇਹ ਪਰਿਵਾਰ ਨੂੰ ਪਤਾ ਲੱਗਾ, ਇਹ ਉੱਥੋਂ ਭੱਜੇ ਆਏ, ਇਹ ਨਾਨਕੇ ਕੱਢ ਕੇ ਤੇ ਲੈ ਗਏ। ਤੇ ਇਸ ਤਰ੍ਹਾਂ ਹੀ ਅਸੀਂ ਆਪਾਂ ਜਿੰਨਾ ਕੁ ਸਾਡੇ ਕੋਲ ਫੜਿਆ ਗਿਆ ਫੜ ਲਿਆ, ਬਾਕੀ ਅਸੀਂ ਛੱਡ ਕੇ ਚਲੇ ਗਏ। ਹੁਣ ਅਸੀਂ ਅੱਜ ਆਏ ਆ, ਅੱਜ ਹੁਣ ਰੋਣ ਆਉਣ ਡਿਆ। ਇਹੋ ਲੈ ਕੇ ਗਏ ਤੇ ਇਹੋ ਸਾਨੂੰ ਅੱਜ ਛੱਡ ਕੇ ਗਏ।
ਅਠਾਸੀ ਦਾ ਮੰਜ਼ਰ ਤੁਸੀਂ ਆਪਣੀ ਅੱਖਾਂ ਨਾਲ ਵੇਖਿਆ, ਉਦੋਂ ਕੀ ਹਾਲਾਤ ਸੀ?
ਅੱਖਾਂ ਨਾਲ ਵੇਖਿਆ ਉਦੋਂ। ਉਦੋਂ ਬਹੁਤ ਮਾੜੇ ਸੀ। ਉਦੋਂ ਮੇਰਾ ਕੱਚਾ ਹੀ ਘਰ ਘੁਰ ਸਭ ਮਾਲ ਟਾਂਡਾ, ਉਦੋਂ ਤੇ ਕੋਈ ਚੀਜ਼ ਨਹੀਂ ਇੱਕ ਵੀ ਨਹੀਂ ਬਚੀ। ਹੁਣ ਤੇ ਮੇਰਾ ਥੋੜਾ ਇੰਨਾ ਬਚਾਤਾ, ਉਦੋਂ ਨਹੀਂ ਬਚੇ, ਮੇਰੇ ਬੱਚੇ ਇਕੱਲੇ ਬਚੇ। ਉਦੋਂ ਇਹਨਾਂ ਦਾ ਡੈਡੀ ਸੀ ਤੇ ਹੁਣ ਤੇ ਉਹਨੂੰ ਵੀ ਪੂਰੇ ਹੋਏ ਨੂੰ ਦਸ ਪੰਦਰਾਂ ਸਾਲ ਹੋ ਚੱਲੇ ਆ। ਇਸੇ ਮੇਰੇ ਬੱਚੇ ਦੇ ਆ, ਤਿੰਨ ਮੇਰੇ ਬੱਚੇ ਆ ਤੇ ਤੈਨੂੰ ਪਤਾ ਹੁਣ ਗਾਂਹ ਪਰਿਵਾਰ ਆ, ਬੜੀ ਜਾਨ ਔਖੀ ਆ।
ਮਾਤਾ ਜੀ, ਗੁਜ਼ਾਰਾ ਕਿੱਦਾਂ ਹੁੰਦਾ ਤੁਹਾਡਾ ਘਰ ਦਾ, ਰੋਟੀ ਪਾਣੀ ਦਾ ਗੁਜ਼ਾਰਾ ਕਿੱਦਾਂ ਕਰਦੇ?
ਇਸੇ ਇੰਨਾ ਹੀ ਨਿਭਾਇਆ ਜੇ ਹੁਣ ਤੱਕ ਤੇ ਹੁਣ ਗਾਂਹ ਆਪਾਂ ਕਰਾਂਗੇ ਆਪਣਾ ਜਿੰਨਾ ਹੋਏਗਾ ਆਪਣਾ। ਫਿਰ ਅੱਜ ਹੀ ਅਸੀਂ ਆਣ ਕੇ ਜੀ ਬੈਠੇ, ਅੱਜ ਹੀ ਚੁੱਲ੍ਹਾ ਤਾਇਆ ਵਾ ਇੰਨਿਆਂ ਦਿਨਾਂ ਬਾਅਦ। ਆਹ।
ਕੀ ਕਾਰੋਬਾਰ ਹੈ ਤੁਹਾਡਾ? ਮੈਨੂੰ ਪਤਾ ਲੱਗਾ ਸੀਗਾ ਤੁਸੀਂ ਠੇਕੇ ਤੇ ਵੀ ਪੈਲੀ ਲਈ ਹੈ, ਕਰਜ਼ਾ ਵੀ ਕਾਫੀ ਹੈ।
ਸਾਹਿਬ ਕਰਜ਼ਾ ਵੀ ਬੜਾ ਮੇਰੇ ਪੁੱਤ ਦੇ ਸਿਰ ਤੇ, ਤੇ ਪੈਲੀ ਠੇਕਾ ਵੀ ਨਗਦ ਦਿੱਤਾ ਆ ਤੇ ਝੋਨਾ ਸਾਰਾ ਆਪਣਾ ਵੀ ਤਿੰਨ ਕਿੱਲੇ ਪੈਲੀ, ਕਿੱਲਾ ਕਿੱਲਾ ਤਿੰਨਾਂ ਭਰਾਵਾਂ ਨੂੰ ਆਉਂਦੀ ਆ ਤੇ ਨਾਲ ਆਪਣੀ ਵੀ ਲਈ ਸੀ ਤੇ ਬਸ ਉਹ ਵੀ ਹੋ ਗਈ ਤੇ ਇਹ ਵੀ ਘਰ ਵਾਲੀ ਵੀ ਹੋ ਗਈ ਤੇ ਹੁਣ ਕਿਹਦੇ ਸਿਰ ਤੇ ਜੀਣਾ।
ਇਨਸਾਨ ਬੜੇ ਚਾਵਾਂ ਨਾਲ ਘਰ ਬਣਾਉਂਦਾ, ਤੁਸੀਂ ਜਿੱਦਾਂ ਦੱਸਿਆ ਮਿੱਟੀ ਵਾਲੇ ਘਰ ਸੀ ਅਠਾਸੀ 'ਚ ਤੇ ਹੁਣ ਪੰਜੀ ਦਾ ਹੜ੍ਹ ਆਇਆ ਤੇ
ਅਠਾਸੀ। ਤਿੰਨ ਹੜ੍ਹ ਮਗਰੋਂ ਆਏ ਨਾ, ਅਠਾਸੀ ਤੋਂ ਮਗਰੋਂ ਦੋ ਫੇਰ ਆਏ, ਉਹ ਵੀ ਮੈਂ ਜਰੇ, ਅਠਾਸੀ ਵਾਲਾ ਜਰਿਆ। ਤੇ ਹੁਣ ਮੈਂ ਥੋੜਾ ਜਿਹਾ ਇੰਨਾ ਕੁ ਇੱਟਾਂ ਲਾ ਕੇ ਤੇ ਆਖਿਆ ਸੀ ਬਣਿਆ ਮੇਰਾ ਘਰ, ਮੇਰੇ ਬੱਚੇ ਚਲੋ ਜਵਾਨ ਹੋ ਗਏ, ਕੋਈ ਗੱਲ ਨਹੀਂ। ਅੱਜ ਤੱਕ ਮੈਂ ਉਹਨਾਂ ਹੀ ਅਠਾਸੀ ਨੂੰ ਹੀ ਰੋਂਦੀ ਰਹੀ ਵੀ ਮੇਰੇ ਕੋਲ ਆਹ ਚੀਜ਼ ਸੀ, ਆਹ ਚੀਜ਼ ਸੀ। ਉਦੋਂ ਮੇਰੀ ਕੋਈ ਪੇਟੀ, ਕੋਈ ਡਰਮ, ਕੋਈ ਡੰਗਰ, ਕੋਈ ਕੁੱਤਾ, ਕੋਈ ਵੱਛਾ, ਕੋਈ ਚੀਜ਼ ਨਹੀਂ ਰਿਹਾ। ਇੱਕ ਸਿਰਫ ਮੈਂ ਜੀ ਗੁਆਂਢੀਆਂ ਘਰ ਬਚਾਏ ਸੀ ਤੇ ਹੋਰ ਨਹੀਂ ਕੱਖ। ਅੱਜ ਮੇਰਾ ਚਲੋ ਅੱਧ ਪਚੱਧ ਕੋਈ ਇੱਟ ਵੀ ਥੋੜੀ ਜਿਹੀ ਲੱਗੀ ਆ ਤੇ ਚਲੋ ਇਹਨਾਂ ਦੇ ਸਿਰ ਤੇ ਮੈਂ ਹੌਸਲਾ ਸੀ ਤੇ ਹੁਣ ਤੇ ਉਹ ਵੀ ਟੁੱਟ ਗਿਆ, ਕੀ ਕਰਾਂ।
ਇੱਕ ਘਰ ਬੜੇ ਸੁਪਨੇ ਹੁੰਦੇ ਆ ਘਰ ਵਾਸਤੇ। ਇਸ ਕਮਰੇ 'ਚ ਬਹਿ ਕੇ ਤੁਸੀਂ ਜੀਆਂ ਨੇ ਬਹੁਤ ਸਾਰੀਆਂ ਚੀਜ਼ਾਂ ਸੋਚੀਆਂ ਹੁੰਦੀਆਂ, ਜਿੱਦਾਂ ਤੁਸੀਂ ਦੱਸਿਆ ਬੱਚੇ ਜਵਾਨ ਆ, ਬੰਦਾ ਅੱਗੇ ਦਾ ਸੋਚਦਾ, ਹਮੇਸ਼ਾ ਅੱਗੇ ਦਾ ਸੋਚਦਾ, ਪਰ ਕਿਸੇ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਪਿੱਛੇ ਚਲੇ ਜਾਣਾ।
ਅੱਗੇ ਦਾ। ਜੇ ਖਰੇ ਮੈਂ ਇਹ ਨਾ ਸਾਥ ਦਿੰਦੇ, ਟਰਾਲੀਆਂ ਲੈ ਕੇ ਭੱਜਦੇ ਤੇ ਫੇਰ ਕੀ ਪਤਾ ਆਪਾਂ ਰੁੜ ਜਾਂਦੇ ਕਿ ਛੱਤਾਂ ਡਿੱਗ ਪੈਂਦੀਆਂ, ਥੱਲੇ ਆ ਜਾਂਦੇ, ਕੀ ਹੁੰਦਾ। ਇਹਨਾਂ ਸਾਨੂੰ ਬਚਾਤਾ ਤੇ ਇਹਨਾਂ ਦੇ ਸਿਰ ਤੇ ਚਲੋ ਇਹਨਾਂ ਸਾਨੂੰ ਵੀਹ ਬਾਈ ਦਿਨ ਐ ਸੋਹਣੇ ਕੱਢੇ, ਮਾਲ ਦੇ ਵੀ, ਬੱਚਿਆਂ ਦੇ ਵੀ, ਸਾਡੇ ਵੀ। ਅੱਜ ਹੀ ਇਹ ਛੱਡ ਕੇ ਗਏ ਸਾਨੂੰ।
ਕਿੱਦਾਂ ਪਤਾ ਲੱਗਾ ਤੁਹਾਨੂੰ ਪਾਣੀ ਆ ਗਿਆ, ਕਿਸ ਤਰੀਕੇ ਨਾਲ ਤੁਹਾਨੂੰ ਸਾਰਾ?
ਲੌਸਮੈਂਟ ਹੋ ਗਈ ਗੱਗੋਮਾਹਲ ਤੇ ਮੈਂ ਡਰੀ ਹਾਂ। ਮੈਂ ਆਖਿਆ ਪੁੱਤ ਦਵਾ ਦਵ ਜਿੰਨਾ ਕੁ ਲੱਦਿਆ ਜਾਂਦਾ ਲੱਦ ਲੋ ਤੇ ਭਾਜੋ ਨਿਆਣੇ ਲੈ ਕੇ, ਕੋਈ ਨਹੀਂ ਆ, ਜੇ ਆਜੂ ਤੇ ਆ ਜਾਂਦੇ।
ਆਪਣੇ ਪਾਣੀ ਵੇਖਿਆ ਆਪਣੇ ਅੱਖੀਂ?
ਹੁਣ ਹਾਂ, ਪਾਣੀ ਵੇਖਿਆ ਮੁੜ ਕੇ ਫਿਰ ਇਹ ਵੀ ਨਾਲ ਆਏ ਇੰਨਾ ਇੰਨਾ ਪਾਣੀ ਲੰਘ ਕੇ ਤੇ ਜਦੋਂ ਇਹ ਮੁੜ ਕੇ ਆਏ ਤੇ ਆਉਂਦਿਆਂ ਨੂੰ ਸਭ ਕੁਝ ਢੱਠਾ।
ਇਨਵੇਟਰ ਭਿੱਜ ਗਏ, ਪੱਖੇ ਭਿੱਜ ਗਏ, ਅੰਦਰ ਵੇਖ ਲਓ ਤਰ੍ਹਾਂ ਕੋਈ ਨਹੀਂ ਚੱਲਣ ਡਿਆ, ਸਾਰੇ ਪਾਣੀ ਪਾਣੀ ਹੁਣ ਲਾਉਣ ਡੇ ਪਿਆ। ਅੱਜ ਹੁਣ ਕਰਾਂਗੇ ਕੁਛ ਸਵੇਰੇ ਚ ਕਰਾਂਗੇ ਤੇ ਫੇਰ ਆ। ਬੱਤੀ ਵੀ ਪੰਦਰੀ ਦਿਨੀ ਸੋਹਣੀ ਜਗੀ ਆ। ਤੇ
ਸੋ ਇਹ ਤਸਵੀਰਾਂ ਇੱਕ ਮੱਧ ਪਰਿਵਾਰ ਦੀਆਂ ਨੇ। ਮਾਤਾ ਜੀ ਨੇ ਜਿੱਦਾਂ ਬਿਆਨ ਕੀਤਾ ਕਿ ਅਠਾਸੀ ਵੀ ਵੇਖੀ ਉਹਨਾਂ ਨੇ, ਉਦੋਂ ਸਭ ਕੁਝ ਲੈ ਗਈ ਸੀ, ਪਰ ਹੁਣ ਬੱਚੇ ਵੱਡੇ ਸੀ, ਨੂੰਹ ਪੁੱਤ ਪੋਤਰੇ ਵਾਲੇ ਨੇ, ਤੇ ਉਹਨਾਂ ਨੇ ਭੱਜ ਕੇ ਜਿਹੜਾ ਸਾਰਾ ਸਮਾਨ ਸੀ ਉਹ ਤਾਂ ਬਚਾ ਲਿਆ, ਪਰ ਇਹ ਆਪਣੇ ਮਿਹਨਤ ਦੇ ਬਣਾਏ ਮਕਾਨ ਨੂੰ, ਇੱਕ ਕਮਰੇ ਨੂੰ ਇਹ ਨਹੀਂ ਬਚਾ ਸਕੇ। ਸਾਡੇ ਨਾਲ ਹੋਰ ਵੀ ਨੇ ਗੱਲਬਾਤ ਕਰਨ ਲਈ। ਕੀ ਭੈਣ ਜੀ, ਕੀ ਗੱਲਬਾਤ ਹੋਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭਾਜੀ, ਅਸੀਂ ਸਿਰਫ ਜਦੋਂ ਗੱਗੋਮਾਹਲ ਲੌਸਮੈਂਟ ਹੋਈ ਤੇ ਪਾਣੀ ਆਉਂਦੀ ਸਾਨੂੰ ਵਾਈ ਸੁਣੀ ਤੇ ਅਸੀਂ ਆਪਣੇ ਸਿਰਫ ਬੱਚਿਆਂ ਦੀ ਜਾਨ ਬਚਾਈ। ਅਸੀਂ ਉੱਪਰ ਕੋਠੇ ਤੇ ਰਹਿਣਾ ਚਾਹੁੰਦੇ ਸੀ, ਆਪਣਾ ਸਮਾਨ ਸਾਰਾ ਚੜਾ ਲਿਆ ਸੀ, ਪਰ ਸਾਡੇ ਭਾਜੀ ਨੇ, ਨਨਾਣ ਭਈਆ ਸਾਡਾ, ਇਹ ਕਹਿੰਦੇ ਕਿ ਨਹੀਂ, ਇੱਥੇ ਨਹੀਂ ਰਹਿਣਾ, ਪਾਣੀ ਬਹੁਤ ਜ਼ਿਆਦਾ ਆ ਗਿਆ ਵਾ, ਕੋਈ ਨੌ ਨੌ ਫੁੱਟ ਦੱਸਦਾ, ਕੋਈ ਗਿਆਰਾਂ ਗਿਆਰਾਂ ਫੁੱਟ ਦੱਸਦਾ। ਤੇ ਇਸ ਕਰਕੇ ਇਹਨਾਂ ਨੇ ਸਾਨੂੰ ਦੁਬਾਰਾ ਸਾਡਾ ਸਮਾਨ ਜੋ ਵੀ ਬਚਾ ਸਕੇ, ਇਹਨਾਂ ਨੇ ਸਾਨੂੰ ਦੋ ਫੇਰੇ ਲਾ ਕੇ।
ਲੱਗਦਾ ਨਹੀਂ ਜੇ ਹੁਣ ਜੇ ਰਹਿੰਦੇ ਇਹਨਾਂ ਕਮਰਿਆਂ ਦੇ ਉੱਤੇ ਤੇ ਤੁਹਾਡਾ ਨੁਕਸਾਨ ਹੋ ਜਾਣਾ, ਕਿੱਥੇ ਰਹਿਣਾ?
ਬਹੁਤ ਜ਼ਿਆਦਾ ਨੁਕਸਾਨ ਹੋਣਾ ਭਾਜੀ ਫਿਰ ਤੇ। ਚਲੋ ਜਿਹਦੀ ਕੋਈ ਮਹਾਰਾਜ ਜਾਨ ਬਚਾ ਸਕਦਾ, ਉਹਦੀ ਬਚ ਸਕਦੀ, ਜਿਹੜਾ ਜਾਣ ਸਕਦਾ ਜਾ ਸਕਦਾ।
ਚਲੋ ਇਹ ਹੀ ਤੇ ਇਹਨਾਂ ਵੀ ਹੁਣ ਇਹਨਾਂ ਬਚਾਤੀ ਤੇ ਬਚ ਗਈ।
ਹਾਂਜੀ।
ਹੋਰ ਤਾਂ ਕਿ ਇਹਨਾਂ ਬਚਾ
ਬਹੁਤ ਸਾਰੇ ਸੁਪਨੇ ਹੁੰਦੇ ਆ, ਬੜਾ ਕੁਝ ਬੰਦਾ ਸੋਚਦਾ, ਅਸੀਂ ਹੁਣ ਗਾਂਹ ਕਰ ਲਿਆ, ਜਿੱਦਾਂ ਤੁਸੀਂ ਦੱਸਿਆ ਬੱਚੀਆਂ ਜਵਾਨ, ਹੁਣ ਆਪਾਂ ਆਹ ਕਰਾਂਗੇ, ਗਾਂਹ ਜੋੜਦਾ ਬੰਦਾ ਬੱਚਿਆਂ ਦੀ ਪੜ੍ਹਾਈ ਵਾਸਤੇ, ਲਿਖਾਈ ਵਾਸਤੇ।
ਹਾਂਜੀ। ਹਮ, ਹਾਂਜੀ।
ਤੁਸੀਂ ਵੀ ਕੁਝ ਸੋਚਿਆ?
ਬਹੁਤ ਕੁਝ ਸੋਚਿਆ ਭਾਜੀ। ਗੁੱਡੀਆਂ ਤਿੰਨ ਨੇ ਤੇ ਜਵਾਨ ਹੋਈਆਂ, ਬਾਰਾਂ ਬਾਰਾਂ ਕਲਾਸਾਂ ਉਹਨਾਂ ਨੇ ਕਰ ਲਈਆਂ। ਗਾਂਹ ਇਸੇ ਫਸਲ ਦੇ ਸਿਰ ਤੇ ਉਹਨਾਂ ਨੂੰ ਕੁਛ ਅਸੀਂ ਕੋਈ ਕੋਰਸ ਵਗੈਰਾ ਕਰਾਉਣਾ ਚਾਹੁੰਦੇ ਸੀ। ਬੱਚੇ ਹੀ ਉਹ ਪਲੱਸ ਟੂ 'ਚ ਨੇ, ਉਹਨਾਂ ਦੇ ਵੀ ਅਜੇ ਅ, ਸਕੂਲ ਵਿੱਚ ਫੀਸ ਦੇਣ ਵਾਲੀ ਆ। ਗਾਂਹ ਉਹਨਾਂ ਨੂੰ ਕਿਸੇ ਮਤਲਬ ਕਾਰੋਬਾਰ ਤੇ ਲਾਉਣਾ ਸੀ, ਪਰ ਜਦੋਂ ਚੀਜ਼ਾਂ ਨਹੀਂ ਰਹੀਆਂ ਫਿਰ ਸੁਪਨੇ ਦੇ ਆਪੇ ਹੀ ਠੱਪ ਹੋ ਸਕਦੇ।
ਮਾਤਾ ਜੀ, ਇੱਕ ਚੀਜ਼ ਆਪਾਂ ਵੇਖੀ ਆ, ਬੜੀ ਗੱਲ ਪ੍ਰਚਲਿਤ ਵੀ ਹੋਈ ਵੀ ਚਲੋ ਦਾਨੀ ਸੱਜਣਾ ਨੇ ਕਮਾਲ ਕਰਤੀ। ਕਈ ਲੋਕ ਨਾ ਟਰਾਲੀਆਂ ਪਿੱਛੇ ਲਮਕਦੇ ਨਜ਼ਰ ਆਏ, ਕਈ ਜਾ ਕੇ ਪਿੱਛੇ ਭੱਜਦੇ ਭੱਜਦੇ ਨਜ਼ਰ ਆਏ, ਕਈਆਂ ਬੜਿਆਂ ਭੁੱਖ ਵਿਖਾਈ, ਪਰ ਇੱਕ ਮੱਧ ਵਰਗੀ ਪਰਿਵਾਰ ਜਿਹੜਾ ਹੁੰਦਾ ਨਾ, ਅਸੀਂ ਉਹ ਵੇਖੀ ਉਹਨਾਂ 'ਚ ਇੱਕ ਕੁਆਲਿਟੀ ਇੱਕ ਵੇਖੀ ਕਿ ਮਤਲਬ ਉਹ ਘਰਾਂ ਚੋਂ ਨਹੀਂ ਨਿਕਲੇ, ਉਹ ਸ- ਉਹ ਸੰਗਦੇ ਰਹੇ ਕਿ ਕੀ ਮੰਗਣਾ।
ਨਾ ਸੰਗਦੇ ਪਹਿਲਾਂ ਉਹੀ ਗੱਲ ਮੰਗਿਆ ਹੀ ਨਹੀਂ ਆਪ ਤੇ ਇਹੋ ਆਖਿਆ ਵੀ ਚਲੋ ਇਹਨਾਂ ਦੇ ਸਿਰ ਤੇ ਚਲੋ ਜਿੰਨਾ ਚਿਰ ਇੱਥੇ ਇਹਨਾਂ ਨੇ ਸਾਂਭ ਲਿਆ ਤੇ ਮੁੜ ਕੇ ਵੀ ਚਲੋ ਇਹ ਆਸਰਾ ਦੇਣਗੇ। ਅੱਜ ਹੁਣ ਅਸੀਂ ਆਖਿਆ ਸਾਨੂੰ ਹੁਣ ਬੜੇ ਦਿਨ ਹੋ ਗਏ ਸਾਨੂੰ ਘਰ ਛੱਡ ਕੇ ਆਓ। ਮੈਂ ਵੀ ਆਖਿਆ ਮੈਂ ਵੀ ਘਰ ਵੇਖਣਾ, ਬੱਚੇ ਤੇ ਦੋ ਵਾਰੀ ਪਾਣੀ 'ਚ ਹੋ ਗਏ ਸੀ, ਇਹ ਹੋ ਵੀ ਗਿਆ ਸੀ, ਜਵਾਈ ਮੇਰਾ ਵੀ ਹੋ ਗਿਆ, ਤੇ ਮੈਂ ਨਹੀਂ ਆਈ, ਮੈਂ ਤੇ ਅੱਜ ਹੀ ਆਈ ਜੇ। ਤੇ ਅੱਜ ਵੇਖਿਆ ਤੇ ਅੱਜ ਆਣ ਕੇ ਮਨ ਬਹੁਤ ਜ਼ਿਆਦਾ, ਅੱਜ ਇਹਨਾਂ ਕੋਲ ਸਮਾਨ ਸਮੂਨ ਆਵੇ ਅੰਦਰੋਂ ਕਢਾਇਆ ਸਾਰਾ ਵੀ ਚਲੋ ਥੋੜਾ ਬਹੁਤਾ ਸੁੱਕੂਗਾ, ਉਹ ਵੀ ਹੁਣ ਕੰਧਾਂ ਉਹ ਵੇਖ ਲਓ ਤੇੜਾਂ ਆਉਣ ਡਈਆਂ ਪਈਆਂ, ਤੇ ਉਹਨਾਂ ਦਾ ਵੀ ਕੀ ਪਤਾ ਵਾ, ਸਿਉਂਕ ਲੱਗੀ ਆ ਬਾਲਿਆਂ ਨੂੰ ਤੇ ਉਹ ਵੀ ਰਹਿਣੇ ਆ ਕਿ ਨਹੀਂ ਰਹਿਣੇ ਹੁਣ।
ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਮਦਦ ਕਰਨ ਡੀਆਂ, ਲੋਕਾਂ ਦੇ ਘਰ ਬਣਾ ਕੇ ਦੇਣ ਦੀਆਂ, ਖਾਣ ਪੀਣ ਨੂੰ ਦੇਣ ਦੀਆਂ ਨੇ, ਸੰਸਥਾਵਾਂ ਜਿਹੜੀਆਂ ਟਰੈਕਟਰ ਤੱਕ ਦੇਣ ਡੀਆਂ ਨੇ।
ਇਹੋ ਹੀ
ਤੁਹਾਡੇ ਕੋਲ ਕੋਈ ਪਹੁੰਚਿਆ ਅਜੇ ਤੱਕ?
ਨਾ, ਕੋਈ ਨਹੀਂ ਪਹੁੰਚਿਆ। ਅਸੀਂ ਆਏ ਅੱਜ ਪਹੁੰਚਣਾ ਸਾਡੇ ਕੋਲ ਕਿੰਨੇ ਸੀ। ਅੱਜ ਹੀ ਆਏ ਅਸੀਂ ਤੇ ਹੁਣ ਅੱਜ ਇਹ ਫੇਰ ਹੁਣ ਇਹਨਾਂ ਨੇ ਲਿਆਂਦਾ ਤੇ
ਗੱਲ ਇਹ ਕਰਨਾ ਚਾਹੁੰਦਾ ਕਿ ਮੱਧ ਵਰਗੀ ਮੰਗਣ 'ਚ ਸ਼ਰਮ ਕਰਦਾ।
ਅਸੀਂ ਇਹੋ ਹੀ ਆਨੇ ਵੀ ਚਲੋ ਘਰ ਬਣ ਜੇ ਸਾਡਾ,
ਅਸੀਂ ਆਨੇ ਵੀਰ ਜੀ ਸਾਡੇ ਘਰ ਦੀ ਛੱਤ ਬਣ ਜੇ, ਠੀਕ ਆ।
ਉਹ ਤਾਂ ਵੀ ਘਰ ਬਣ ਜੇ।
ਕੋਈ ਬੱਚੇ ਨੂੰ ਗਾੜੀ ਕਾਰੋਬਾਰ ਲਾਉਣਾ ਵਾ, ਕੋਈ ਨੌਕਰੀ ਦਿੱਤੀ ਜਾਵੇ ਜਾਂ ਕੋਈ ਸਾਨੂੰ ਜੇ ਕੋਈ ਸਾਡੀ ਟਰੈਕਟਰ ਦੀ ਮਦਦ ਕਰ ਸਕਦਾ ਤੇ ਕਰਦੇ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਤਲਬ ਕਿ ਪਰਿਵਾਰ ਜਿਹੜਾ ਆ ਉਹ ਜ਼ਰੂਰਤਮੰਦ ਆ ਔਰ ਉਹਨਾਂ ਵੱਲੋਂ ਜਿਹੜੀ ਸੀਗੀ ਉਹ ਘਰ ਬਣਾਉਣ ਦੀ ਜਿਹੜੀ ਮੰਗ ਕੀਤੀ ਗਈ ਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹੋ ਹੀ ਵੀਰ ਜੀ, ਘਰ ਹੀ ਬਣਾਉਣਾ ਚਾਹੁੰਦੇ ਆਪਾਂ, ਬਣ ਜੇ। ਚਲੋ ਪੈਲੀ ਹੀ ਸਾਰੀ ਠੇਕੇ ਤੇ ਹੀ, ਕੁਝ ਪੰਜ ਕਿੱਲੇ ਥਾਂ ਪੈਲੀ ਸੀ,
ਲੋਇਆ ਯਾਰ,
ਤਿੰਨ ਕਿੱਲੇ ਆਪਣਾ ਸੀ।
ਲੋਇਆ ਹਾਂਜੀ ਹਾਂਜੀ।
ਹਾਂਜੀ, ਤੇ ਉਹ ਵੀ ਖਰਾਬ ਹੋ ਗਈ ਫਸਲ, ਅੱਧ ਪਚੱਧ ਆਪਣੀ ਦੇ ਵੀ ਪੱਲੇ ਪਿਆ ਕੁਝ, ਸਾਰੀ ਪੱਤਲ ਪੈ ਗਈ ਆ। ਹਾਂਜੀ, ਇਹੋ ਹੀ ਭੈਣ ਭਰਾ ਦੇ ਸਾਰਿਆਂ ਦੇ ਘਰ ਦਾ ਹਾਲਾਤ ਸਾਰੇ ਵੇਖ ਲਓ ਕੀ ਬਣਿਆ।
ਗੱਲ ਤੇ ਉਹੀ ਮੰਗਦੇ ਸ਼ਰਮ ਆਉਂਦੀ ਆ, ਪਰ
ਮੰਗਦਿਆਂ ਜੇ ਸ਼ਰਮ ਆਉਂਦੀ, ਬਹੁਤ ਸ਼ਰਮ ਆਉਂਦੀ। ਅਸੀਂ ਤੇ ਕਿਸੇ ਕੋਲ ਵੀ ਨਹੀਂ ਗਏ, ਨਾ ਅਸੀਂ ਕਿਸੇ ਦੇ ਟਰਾਲੀ ਟਰਾਲੀ ਮਗਰ ਨਾ ਇਹ ਤੇ ਆਪੇ ਹੀ ਭੈਣ ਭਰਾ। ਚਲੋ ਕੱਲ ਕੁਝ ਚਰੇ ਆਏ, ਮੱਛਰਦਾਨੀਆਂ ਦੇ ਗਏ ਆ ਅੱਜ। ਹਾਂਜੀ।
ਸੋ ਤਸਵੀਰਾਂ ਤੁਸੀਂ ਦੇਖਿਆ, ਪਰਿਵਾਰ ਪਰਿਵਾਰ ਨੇ ਆਪਣੀ ਦਾਸਤਾਨ ਦੱਸੀ। ਉਹ ਸਾਡੇ ਨਾਲ ਸੱਜਣ ਵੀ ਨੇ ਮੌਜੂਦ, ਉਹਨਾਂ ਦੇ ਰਿਸ਼ਤੇਦਾਰ ਨੇ ਜੋ ਉਹਨੇ ਦਿਨ ਵਾਸਤੇ ਉਹਨਾਂ ਨੂੰ ਆਪਣੇ ਘਰ ਲਿਜਾ ਗਏ। ਭਾਜੀ, ਕੀ ਹਾਲਾਤ ਸੀ ਪਰਿਵਾਰ ਦੇ? ਹੁਣ ਤੁਸੀਂ ਦੇਖ ਸਕਦੇ ਹੋ ਆ ਕਿ ਨੁਕਸਾਨ ਬਹੁਤ ਹੋ ਗਿਆ, ਭਰਪਾਈ ਨਹੀਂ ਹੋ ਸਕਦੀ ਸਾਰਾ ਸਾਰੀ ਉਮਰ।
ਇਹ ਭਾਜੀ ਨੁਕਸਾਨ ਇਹਨਾਂ ਦਾ ਬਹੁਤ ਜ਼ਿਆਦਾ ਹੋ ਗਿਆ। ਕੋਠੇ ਇੱਕ ਆ, ਦੋ ਕੋਠੇ ਦੂਜੇ ਬਾਲਿਆਂ ਵਾਲੇ ਉਹ ਵੀ ਪਾਟੇ ਪਏ ਆ। ਆਹ ਕੋਠਾ ਇਹਨਾਂ ਢੱਟ ਚੁੱਕਾ, ਇੱਧਰ ਬਰਾਂਡਾ ਜਿਹੜਾ ਡੰਗਰਾਂ ਵਾਲਾ ਉਹ ਵੀ ਢੱਟ ਚੁੱਕਾ। ਕਰਜ਼ੇ ਦੀ ਮਾਰ ਹੇਠ ਹੈ, ਕਿਸ- ਛੋਟਾ ਕਿਸਾਨ ਆ ਤੇ ਪੰਜ ਚਾਰ ਕਿੱਲੇ ਪੈਲੀ ਆ, ਦੋ ਤਿੰਨ ਕਿੱਲੇ ਆਪਣੀ ਆ, ਕੋਈ ਪੰਜ ਚਾਰ ਕਿੱਲੇ ਠੇਕੇ ਦੇ ਆ। ਕਰਜ਼ੇ ਹੇਠ ਆ ਇਹਨਾਂ ਦੇ। ਅਸੀਂ ਰਿਸ਼ਤੇਦਾਰ ਆ, ਸਾਨੂੰ ਇਹਨਾਂ ਦੀ ਨਿੱਜੀ ਹਾਲ- ਹਾਲਤ ਦਾ ਪਤਾ ਵਾ ਕਿ ਇਹਨਾਂ ਦੀ ਬਹੁਤ ਜ਼ਿਆਦਾ ਨਾਜ਼ੁਕ ਹਾਲਤ ਆ। ਬੇਟੀਆਂ ਦੇ ਜਵਾਨ ਆ, ਉਹ ਵੀ ਵਿਆਹੁਣ ਵਾਲੀਆਂ ਨੇ, ਬੱਚੇ ਜਵਾਨ ਉਹ ਵੀ ਆ, ਕੋਈ ਇਹਨਾਂ ਦਾ ਹਾਲ ਨਹੀਂ, ਬੇ ਬੇਰੁਜ਼ਗਾਰ ਆ ਸਾਰੇ ਹੀ। ਤੇ ਅਸੀਂ ਇਹੋ ਮੰਗ ਕਰਦੇ ਆ N G O N G O ਜਿਹੜੇ ਪਰਿਵਾਰ ਹੈ, ਜਿਹੜੇ ਐਨ ਜੀ ਓ ਜਿਹੜੀ ਸੇਵਾ ਕਰ ਰਹੇ, ਸਮਾਜ ਸੇਵਾ ਜਿਹੜੇ ਆ, ਉਹ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਰਕਾਰ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਜੋ ਇਹ ਦੁਬਾਰਾ ਆਪਣਾ ਰਹਿਣ ਬਸੇਰਾ ਫੇਰ ਕਰ ਸਕਣ।
ਠੀਕ।
ਤੇ ਅਸੀਂ ਇਹਨਾਂ ਨੂੰ ਖੜਿਆ ਸੀ, ਉਹਦੇ ਵਿੱਚ ਇਹਨਾਂ ਨੇ ਚਲੋ ਅਸੀਂ ਜਿੰਨੇ ਜੋਗੇ ਹਾਂ ਇਹਨਾਂ ਦੀ ਸਹਾਇਤਾ ਕਰ ਸਕੇ ਹਾਂ। ਠੀਕ ਹੈ ਜੀ।
ਮਾਤਾ ਜੀ, ਅਹ ਪਿੰਡ ਕਿਹੜਾ ਹੈ ਇਹ ਤੁਹਾਨੂੰ ਦੱਸ ਦਿਓ, ਜੇ ਦਾਨੀ ਸੱਜਣਾਂ ਨੇ ਮਦਦ ਕਰਨ ਆਉਣਾ ਤੇ ਕਿੱਥੇ ਆਉਣ?
ਦਿਆਲ ਭੱਟੀ ਪਿੰਡ ਆ ਤੇ ਬਾਹਰ ਡੇਰਾ ਵਾ, ਉੱਥੇ ਪਹੁੰਚਣ ਤੇ ਪਿੰਡ ਵਿੱਚ ਅਸੀਂ ਨਹੀਂ, ਤੁਹਾਨੂੰ ਪਤਾ ਦੂਰੋਂ ਤੁਰ ਕੇ ਆਏ ਜੇ, ਇੱਥੇ ਹੈ ਨਾ ਡੇਰਾ।
ਹਾਂ ਤੇ
ਸੋ ਇਹ ਪਿੰਡ ਦਿਆਲ ਭੱਟੀ ਦੇ ਡੇਰੇ ਤੇ ਰਹਿੰਦੇ ਨੇ ਪਰਿਵਾਰ, ਔਰ ਇਹਨਾਂ ਨੇ ਪਰਿਵਾਰ ਦੇ ਦੱਸਣ ਮੁਤਾਬਕ ਜਿਹੜਾ ਹੀ ਉਦੋਂ ਚਲੇ ਗਏ ਸੀਗੇ ਘਰ ਛੱਡ ਕੇ, ਔਰ ਜਦੋਂ ਹੁਣ ਵਾਪਸ ਅੱਜ ਆਏ ਆ ਤਾਂ ਘਰ ਦਾ ਬਹੁਤ ਨੁਕਸਾਨ ਹੋ ਚੁੱਕਾ ਹੈ, ਔਰ ਇਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਤੋਂ ਮੰਗ ਕੀਤੀ ਹੈ ਕਿ ਮਦਦ ਕੀਤੀ ਜਾਵੇ ਤਾਂ ਜੋ ਮੁੜ ਵਸੇਵਾ ਹੋ ਸਕੇ, ਤਾਂ ਜੋ ਇਹ ਮੁੜ ਉਹਨਾਂ ਲੀਹਾਂ ਦੇ ਉੱਤੇ ਆ ਸਕਣ ਤੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਬਸਰ ਕਰ ਸਕਣ। ਅਜਨਾਲਾ ਤੋਂ ਸ਼ਾਹ ਸ਼ਰਮਾ ਰਿਪੋਰਟ, Dainik Savera ਟੀਵੀ।